ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ghummanvlogger ਤੇ। ਤੇ ਆਸ ਕਰਦਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਕਰਦੇ ਹਾਂ ਅੱਜ ਦਾ ਆਪਾਂ ਵਲੌਗ ਸ਼ੁਰੂ। ਇਹ ਦੇਖੋ ਜੀ ਕਿੱਦਾਂ ਪਰਨਾਲੇ ਚੱਲਣ ਡਏ ਆ। ਘੱਟੋ ਘੱਟ 10 ਮਿੰਟ ਹੋ ਗਏ ਆ ਮੀਂਹ ਪੈਂਦੇ ਨੂੰ ਤੇ ਹਜੇ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ, ਕਾਫੀ ਤੇਜ਼ ਆ। ਇੱਕਦਮ ਬੱਦਲ ਚੜ੍ਹ ਕੇ ਆਇਆ। ਇੱਧਰ ਮਾਤਾ ਸਾਡੀ ਲੱਗੀ ਆ ਸਬਜ਼ੀ ਕੱਟਣ ਤੇ ਬਾਪੂ ਲੱਗਾ ਫੋਨ ਵੇਖਣ। ਉੱਧਰ ਸਾਡਾ ਜੱਜ ਪ੍ਰਧਾਨ, ਉਹ ਵੀ ਨਜ਼ਾਰੇ ਲੈ ਰਿਹਾ ਮੀਂਹ ਦੇ ਮੌਸਮ 'ਚ। ਮੌਸਮ ਬਹੁਤ ਵਧੀਆ ਸ਼ਾਨਦਾਰ ਹੋ ਗਿਆ ਵਾ, ਠੰਡਾ ਮੌਸਮ। ਦੇਖੋ ਕਿੰਨਾ ਟਾਈਮ ਪੈਂਦਾ ਮੀਂਹ, ਦੇਖੋ ਕਿੱਦਾਂ ਚੱਲਣ ਡਏ ਪਰਨਾਲੇ। 5 ਦੀ ਮੋਟਰ ਜਿੰਨਾ ਪਾਣੀ ਕੱਢਣ ਡਏ ਆ। ਇੰਨਾ ਮੀਂਹ ਘੰਟਾ ਇੱਕ ਪੈ ਗਿਆ ਤੇ ਧੰਨ ਧੰਨ ਹੋ ਜਾਣੀ ਆ। ਅੱਜ ਸਵੇਰ ਦਾ ਹੀ ਮੀਂਹ ਪੈਣ ਡਿਆ ਵਾ ਜੀ, ਦੇਖ ਸਕਦੇ ਤੁਸੀਂ। ਇਹ ਤੂੜੀ ਸਾਡੀ ਥੋੜ੍ਹੀ ਜਿਹੀ ਸ਼ੈੱਡ ਤੋਂ ਬਾਹਰ ਰਹਿ ਗਈ ਸੀ, ਇਹ ਵੀ ਖਰਾਬ ਹੋ ਗਈ ਹੈ ਮੀਂਹ ਦੇ ਨਾਲ। ਆਹ ਪਿਛਲੇ ਸਾਲ ਦਾ ਕੁੱਪ ਸੀ, ਇਹਦਾ ਮੈਨੂੰ ਲੱਗਦਾ ਕੰਮ ਹੋ ਗਿਆ ਵਾ, ਐਤਕੀ ਮੀਂਹ ਪਏ ਹੀ ਬਹੁਤ ਜ਼ਿਆਦੇ ਆ। ਤੇ ਮੱਝਾਂ ਨੂੰ ਪੱਠੇ ਵੇਖੀਏ ਪਾਈਏ। ਇਹ ਵੀ ਰੈਸਟ ਕਰਨ ਡਈਆਂ ਹੁਣ ਮੱਝਾਂ ਵੀ। ਪੱਠੇ ਪੁੱਠੇ ਖਾ ਲਏ ਇੱਕ ਵਾਰੀ ਇਹਨਾਂ ਨੇ ਤੇ ਹੁਣ ਆਪਾਂ ਫੇਰ ਇਹਨਾਂ ਨੂੰ ਪਾ ਦੇਣੇ ਆ। ਇਹ ਕੁਤਰਨ ਵਾਲੇ ਆ, ਥੋੜ੍ਹੇ ਜਿਹੇ ਕੁਤਰੇ ਪਏ ਆ, ਉਹ ਪਾ ਦਿੰਦੇ ਆ, ਬਾਕੀ ਬਾਅਦ ਚ ਪਾ ਦਾਂਗੇ ਦੁਪਹਿਰਾਂ ਨੂੰ ਕੁਤਰ ਕੇ। ਹਾਂਜੀ ਦੋਸਤੋ, ਪੱਠੇ ਪਾ ਕੇ ਤੇ ਆਪਾਂ ਹੁਣ ਨਹਾ ਧੋ ਲਿਆ ਤੇ ਹੁਣ ਆਪਾਂ ਦੁਪਹਿਰ ਦੇ 3 ਵਜੇ ਤੱਕ ਵਿਹਲੇ। ਵਿਹਲੇ ਇਸ ਤਰ੍ਹਾਂ ਕਿਉਂਕਿ ਆਪਾਂ ਨੂੰ ਹੁਣ ਮੋਟਰ ਵੱਲ ਵੀ ਨਹੀਂ ਗੇੜਾ ਮਾਰਨਾ ਪੈਂਦਾ, ਕਿਉਂਕਿ ਮੀਂਹ ਤੇ ਰੋਜ਼ ਪੈ ਜਾਂਦਾ, ਪਾਣੀ ਲਾਉਣ ਦੀ ਲੋੜ ਹੀ ਨਹੀਂ ਗੀ, ਮੋਟਰਾਂ ਚਲਾਈਆਂ ਹੀ ਨਹੀਂ ਆ। ਕਿੰਨੇ ਦਿਨ ਹੋ ਗਏ, ਮੇਰੇ ਖਿਆਲ ਨਾਲ 10 ਦਿਨ ਹੋ ਗਏ ਮੋਟਰਾਂ ਨਹੀਂ ਚਲਾਈਆਂ ਤੇ ਰੱਬ ਹੀ ਸਾਰੀ ਜਾਂਦਾ। ਐਤਕੀ ਮੀਂਹ ਬਹੁਤ ਜਾਣੀ ਕਿ ਪਈ ਜਾਂਦੇ ਆ, ਰੋਜ਼ ਹੀ ਪੈ ਜਾਂਦਾ, ਜੇ ਰੋਜ਼ ਨਹੀਂ ਇੱਕ ਦਿਨ ਛੱਡ ਕੇ ਪੈ ਹੀ ਜਾਂਦਾ। ਮੀਂਹ ਫੇਰ ਆ ਗਿਆ ਵਾ, ਬੱਦਲ ਪੂਰਾ ਘੁਲ ਚੁੱਕਾ, ਦੇਖ ਸਕਦੇ ਤੁਸੀਂ। ਅੱਜ ਰਾਤ ਤੋਂ ਹੀ ਬਹੁਤ ਮੀਂਹ ਤੇਜ਼ ਪੈ ਰਿਹਾ ਵਾ। ਪਹਿਲਾਂ ਰਾਤੀਂ ਹਨੇਰੀ ਬਹੁਤ ਤੇਜ਼ ਚੱਲੀ ਸੀਗੀ, ਦੇਖ ਸਕਦੇ ਤੁਸੀਂ ਹੁਣ। ਇਸ ਵਾਰ ਭਾਦੋਂ ਦਾ ਮਹੀਨਾ ਐਨ ਪੂਰਾ ਠੰਡਾ ਨਿਕਲਿਆ, ਨਹੀਂ ਤੇ ਪਿਛਲੀ ਵਾਰੀ ਪੂਰੀ ਗਰਮੀ ਸੀਗੀ। ਐਤਕੀ ਭਾਦੋਂ ਦਾ ਮਹੀਨਾ ਵਧੀਆ ਨਿਕਲਣ ਡਿਆ। ਐਤਕੀ ਮੌਸਮ ਨਾ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਬਦਲਿਆ, ਕਿਉਂਕਿ ਇਹਨਾਂ ਦਿਨਾਂ 'ਚ ਅੱਗੇ ਕਦੀ ਮੀਂਹ ਨਹੀਂ ਪਏ ਇੰਨੇ ਜ਼ਿਆਦੇ ਵੀ ਜਿੰਨੇ ਐਤਕੀ ਪੈਣ ਡਏ ਆ। ਐਤਕੀ ਮੌਸਮ ਪਹਿਲਾਂ ਹੀ ਠੰਡਾ ਹੋ ਗਿਆ ਵਾ। ਬਾਕੀ ਵੇਖੋ ਕੁਦਰਤ ਦੇ ਰੰਗ ਆ, ਅੱਗੇ ਜਾ ਕੇ ਕੀ ਕਰਦੇ ਆ, ਪਰ ਹੁਣ ਤੇ 10-15 ਦਿਨ ਹੋ ਗਿਆ ਮੌਸਮ ਐਨ ਬਿਲਕੁਲ ਵਧੀਆ ਠੰਡਾ। ਤੇ ਬਾਕੀ ਤੇ ਰੱਬ ਦੇ ਰੰਗ ਆ, ਜੋ ਉਹਨੇ ਕਰਨਾ। ਐਤਕੀ ਮੌਸਮ ਜਾਣੀ ਕਿ ਸੁਹਾਵਣਾ ਜਿਹਾ ਹੀ ਆ, ਰੋਜ਼ ਮੀਂਹ ਆ ਜਾਂਦਾ ਤੇ ਵਧੀਆ ਗੱਲ ਆ, ਠੰਡਾ ਰਹੂਗਾ। ਬਾਹਰ ਮੀਂਹ ਪੈਂਦਾ ਹੋਵੇ ਤੇ ਪਕੌੜੇ ਨਾ ਬਣਨ। ਲਓ ਜੀ, ਆ ਗਏ ਪਕੌੜੇ।
ਤੇ ਹੁਣ ਲੱਗੇ ਆਪਾਂ ਪਕੌੜੇ ਛਕਣ ਜੀ। ਇੱਧਰ ਮਸ਼ੀਨਾਂ ਚੱਲਣ ਡੀਆਂ ਦੋ ਦੋ, ਕੱਪੜੇ ਸੀਤੇ ਜਾਂਦੇ ਆ।
ਮੇਲਾ ਨਾ ਨਰੈਣ ਸਰ, ਬੱਚਿਆਂ ਨੇ ਪਾਉਣੇ ਆ, ਤਾਂ ਕਰਕੇ ਸੀ ਰਹੀ ਆਂ।
ਅੱਛਾ। ਇਹ ਕਿਹਦਾ ਸੂਟ ਸੀਪਣਾ?
ਸੁਮਨ ਦਾ ਸੀਪਣ ਡਿਆ ਏ, ਕੁਲਦੀਪ ਦਾ ਸੀਪ ਗਿਆ ਏ, ਹਾਂ, ਰੂਪਨ ਦਾ ਵੀ ਸੀਪ ਗਿਆ।
ਇਹ ਕਿਹਦਾ ਵਾ?
ਨਵ ਦਾ ਸੀਪ ਗਿਆ।
ਇਹ ਕਿਹਦਾ ਵਾ ਜਿਹੜਾ ਤੁਹਾਡੇ?
ਕੁਲਦੀਪ ਕੌਰ ਦਾ।
ਅੱਛਾ।
ਉਹ ਮਨ ਦਾ। ਮੇਲੇ ਪਾ ਕੇ ਜਾਣੇ।
ਮੌਸਮ ਬਹੁਤ ਵਧੀਆ ਹੋਇਆ ਪਿਆ ਬਾਹਰ, ਵੇਖੋ ਬੱਦਲਵਾਈ ਕਿੰਨਾ। ਅੱਜ ਕਿੰਨੇ ਵਜੇ ਦਾ ਮੰਮੀ ਮੀਂਹ ਆਇਆ ਰਾਤੀਂ? ਕਿੰਨੇ ਵਜੇ ਹੋ ਗਿਆ?
4 ਵੱਜ ਕੇ ਤੇ 15 ਮਿੰਟ ਤੇ ਹਨੇਰੀ ਜਿਹੀ ਆ ਗਈ ਤੇ ਬਾਅਦ ਚ ਮੀਂਹ ਆ ਗਿਆ। 4:30 ਨੂੰ।
ਮੈਂ ਤਾਂ ਉੱਠਿਆ 6 ਵਜੇ, ਮੈਂ ਕਿਹਾ ਸਵੇਰ ਦੇ ਮੀਂਹ ਪੈਣ ਡਿਆ ਰਾਤੋਂ ਰਾਤ ਦਾ ਕਿਤੇ।
4:30।
ਕਿਣ ਮਿਣ ਜਿਹੀ ਹੋਣ ਡਈ ਮਾੜੀ ਮਾੜੀ ਤੇ ਆਪਾਂ ਲੱਗੇ ਆਂ ਅਮਰੂਦ ਤੋੜਨ। ਬਾਪੂ ਲੱਗਾ ਪਿਆ ਕੁੰਡੀ ਜਿਹੀ ਲੈ ਕੇ। ਦਿਖਿਆ ਕੋਈ? ਹੈਂ?
ਸਾਰੇ ਖਰਾਬ ਹੋਏ ਪਏ ਆ।
ਖਾ ਗਏ ਜਾਨਵਰ ਹਨਾ, ਤੋਤਿਆਂ ਨੇ ਖਾ ਲਏ ਸਾਰੇ। ਇੱਧਰ ਵੇਖ ਖੱਖਰਾ, ਖੱਖਰ ਦੇਖੀ ਕਿੱਡੀ ਤਗੜੀ ਲੱਗੀ ਆ ਭੁੰਡਾਂ ਦੀਆਂ।
ਅਰੇ ਹੋ ਜਾ, ਮੈਂ ਕੀ ਕਹਾਂਗਾ, ਮੈਨੂੰ ਭੇਜ ਦਿੱਤਾ।
ਏਦਾਂ ਨਹੀਂ ਅਮਰੂਦ ਨੂੰ ਪਾਓ ਕੁੰਡੀ ਵੀ। ਆਹ ਕਿੱਦਾਂ ਦਾ ਡਿੱਗਾ ਤੁਹਾਡੇ ਉੱਪਰ ਜੇ ਡਿੱਗ ਪੈਂਦਾ। ਆਹ ਜਿਹੜਾ ਆਹ ਮਿੱਧਿਆ ਗਿਆ, ਇਹ ਹੁਣੇ ਡਿੱਗਾ। ਲੈ ਡੈਡੀ, ਮੈਂ ਲਾਹ ਕੇ ਦੇਵਾਂ, ਛੱਡੀਂ ਮਾੜਾ ਜਿਹਾ। ਇਹਦੇ ਫੜਾਈਂ। ਤੁਸੀਂ ਸਾਰੇ ਗਲੇ ਗਲੇ ਲਾਓ।
ਖਾ ਗਏ ਆ ਜਾਨਵਰ ਹੀ।
ਸਾਰੇ ਗਲੇ ਗਲੇ ਨਿਕਲਣੇ।
ਨਹੀਂ, ਆਹ ਸਹੀ ਹੈ।
ਨਹੀਂ, ਇਹ ਕਹਿੰਦੇ ਕਦੇ ਹਨਾ, ਇਹ ਇਕੱਲੇ ਉਹਨਾਂ ਨੇ ਨਹੀਂ ਖਾਧੇ ਹੁੰਦੇ ਤੋਤਿਆਂ ਨੇ, ਇਹ ਉਹ ਖਾ ਜਾਂਦੇ ਬਾਪੂ, ਚਮਗਿੱਦੜ। ਇਹ ਇਹਨੂੰ ਪੈ ਜਾਵੇ ਕੁੰਡੀ। ਕੁੰਡੀ ਨਹੀਂ ਸਹੀ ਆਪਣੀ। ਆ ਗਿਆ ਜੀ, ਆਹ ਫੜੋ। ਪੱਤਿਆਂ ਸਣੇ ਆਇਆ, ਵੇਖੋ ਕਿੱਦਾਂ ਦਾ। ਨਹੀਂ, ਸਹੀ ਆ, ਬਾਅਦ ਚ ਜ਼ਿਆਦੇ ਹੋ ਜਾਂਦੇ, ਇਦਾਂ ਦੇ ਸਹੀ ਆ। ਆਹ ਫੜੋ ਮਾੜਾ। ਲਓ ਜੀ, ਤੋੜ ਲਿਆਂਦੇ ਅਮਰੂਦ ਅਸੀਂ ਖਾਧੇ ਹੋਏ। ਇੱਥੇ ਰੱਖਦਾਂ ਕੁੰਡੀ ਹੈ ਨਾ। ਕੱਚੇ ਅਮਰੂਦ, ਜਿਹੜੇ ਤੁਸੀਂ ਫੜੇ ਉਹ ਖਾਧੇ ਹੋਏ ਆ।
ਸੀਪੇ ਨਹੀਂ ਤੁਹਾਡੇ ਕੱਪੜੇ ਜੇ?
ਐਡੀ ਛੇਤੀ ਸੀਪ ਜਾ।
ਆਹ ਲਓ ਫੜੋ ਅਮਰੂਦ। ਇਹ ਕੱਚੇ ਹੀ ਆ, ਡੈਡੀ ਲਿਆਇਆ ਉਹ।
ਤੇ ਕੱਚੇ ਕਾਹਤੋਂ ਤੋੜੇ?
ਡੈਡੀ ਨੇ ਵੇਖ ਕਿਹੜੇ ਫੜੇ ਆ, ਜਿਹੜੇ ਜਾਨਵਰਾਂ ਨੇ ਖਾਧੇ ਉਹ। ਸਬਜ਼ੀ ਵਾਲਾ ਭਾਈ ਪਤਾ ਨਹੀਂ ਕਿੱਥੇ ਸਬਜ਼ੀ ਲੈਣੀ ਆ, ਇਹ ਤਾਂ ਆਵਾਜ਼ਾਂ ਜਿਹੀਆਂ ਦੇਈ ਜਾਂਦਾ ਇੱਥੇ ਕੁ। ਮੌਸਮ ਬਹੁਤ ਸ਼ਾਨਦਾਰ ਹੋਇਆ ਪਿਆ, ਦੇਖ ਸਕਦੇ ਤੁਸੀਂ। ਇਹ ਸਾਹਮਣੇ ਪਿੰਡ ਪੰਡਾਲ ਬੇਟ, ਉਹ ਪੰਡਿਆਂ ਦਾ ਗੁਰਦੁਆਰਾ ਵੀ ਦਿਖਦਾ ਮਾੜਾ ਮਾੜਾ। ਪਿੰਡ ਹੀ ਬੋਲਦਾ ਜੇ ਭਾਈ, ਅੱਗੇ ਨਹੀਂ ਆਇਆ। ਵੇਖ ਲੈਂਦੇ ਆ, ਇੱਥੇ ਖਲੋ ਕੇ ਇੰਤਜ਼ਾਰ ਕਰਦੇ ਆ। ਮੈਂ ਬਾਹਰ ਖੜ੍ਹਾ ਸਬਜ਼ੀ ਵਾਲੇ ਨੂੰ ਉਡੀਕਣ ਡਿਆ ਵਾਂ ਤੇ ਸਬਜ਼ੀ ਵਾਲਾ ਮੈਨੂੰ ਲੱਗਦਾ ਨਿਕਲ ਗਿਆ ਅੱਗੇ। ਆਵਾਜ਼ ਵੂਜ ਤੇ ਨਹੀਂ ਆਉਂਦੀ ਹੁਣ, ਲੰਘ ਗਿਆ ਕਿਤੇ ਗਾਂਹ ਹੀ। ਚਲੋ ਚੱਲਦੇ ਆ ਅੰਦਰ, ਇੱਥੇ ਮੀਂਹ ਪੈਣ ਡਿਆ ਮਾੜਾ ਮਾੜਾ, ਗਿੱਲੇ ਹੋ ਜਾਵਾਂਗੇ। ਉਹ ਲੰਘ ਗਿਆ ਸਬਜ਼ੀ ਵਾਲਾ ਮਾਤਾ ਲੱਗਦਾ ਮੈਨੂੰ। ਮੈਂ ਬਾਹਰ ਖਲੋਤਾ ਰਿਹਾ, ਹੈ ਨਹੀਂ ਆਇਆ, ਉਹ ਲੰਘ ਲੁੰਘ ਗਿਆ ਕਿਤੇ ਗਾਂਹ ਹੀ।
ਆਪਣੇ ਨਾ ਅੱਜ ਦੋ ਕੱਦੂ ਲੱਥੇ ਆ, ਬੜੇ ਸੋਹਣੇ, ਤੇ ਨਾਲੇ ਲੱਥੀਆਂ ਕਾਲੀਆਂ ਤੋਰੀਆਂ।
ਠੀਕ ਆ।
ਤੇ ਕਾਲੀਆਂ ਤੋਰੀਆਂ।
ਮੇਰਾ ਤੇ ਮੈਂ ਫੋਨ ਤੇ ਆ ਪਿਆ, ਉਹ ਤੇਰਾ ਵੱਜਦਾ ਨਾ।
ਕਾਲੀਆਂ ਤੋਰੀਆਂ ਬਣਾਵਾਂਗੇ ਆਪਾਂ ਹੁਣ ਤੇ ਕੱਦੂ ਬਣਾਵਾਂਗੇ ਸਵੇਰੇ ਬੱਚਿਆਂ ਦੇ।
ਮੈਂ ਕਹਿਣ ਡਿਆ, ਮੈਂ ਕਿਹਾ ਮੈਂ ਭਾਦੋਂ ਚ ਏਦਾਂ ਮੀਂਹ ਪੈਣ ਡਿਆ ਜਿੱਦਾਂ ਸਾਉਣ ਦਾ ਮਹੀਨਾ ਚੱਲਦਾ ਹੁੰਦਾ। ਲੱਗੀ ਤੇ ਨਹੀਂ ਝੜੀ ਪੂਰੀ? ਹੈਂ?
ਬਹੁਤ ਸੋਹਣਾ ਮੀਂਹ ਪੈਂਦਾ। ਜਦੋਂ ਆਪਣਾ ਝੋਨਾ ਸਾੜ ਦੇਣਾ ਇਹ ਗਰਮੀ ਨੇ।
ਸਹੀ ਗੱਲ ਆ।
ਕਹਿੰਦੇ ਮਾਰਨ ਵਾਲੇ ਨਾਲ ਰੱਖਣ ਵਾਲਾ ਡਾਢਾ, 20 ਦਿਨ ਹੋਏ ਇਹਦੀ ਟਰਾਂਸਫਾਰਮ ਸੜੀ।
20 ਦਿਨਾਂ ਬਾਅਦ ਮੋਟਰ ਚੱਲੀ, ਮੋਟਰ ਸੜ ਗਈ।
ਤੇ ਹੁਣ ਮੋਟਰ ਸੜ ਗਈ। ਤੇ ਮਹਾਰਾਜ ਨੇ ਆਪਣਾ ਝੋਨਾ ਬਚਾਈ ਰੱਖਿਆ, ਸੱਚੇ ਪਾਤਸ਼ਾਹ ਏਦਾਂ ਹੀ ਬਚਾਈ ਰੱਖੀਂ। ਹਾਂ। ਪਿਛਲੇ ਸਾਲ ਸਾਰੀ ਤਬਾਹੀ ਕਰਤੀ ਸੀ।
ਪਿਛਲੇ ਸਾਲ ਤੇ ਕੁਛ ਵੀ ਨਹੀਂ ਬਚਿਆ ਮੰਡੋਂ ਤੇ, ਸਭ ਕੁਛ ਹੀ ਗਿਆ।
ਮਹਾਰਾਜ ਕਹਿੰਦਾ ਹੋਣਾ ਵੀ ਇਹਨਾਂ ਨੂੰ ਵੀ ਗਰੀਬਾਂ ਨੂੰ ਦੇ ਦੇਵਾਂ ਕੋਈ ਚਾਰ ਦਾਣੇ।
ਹਾਂ। ਐਤਕੀ ਵੀ ਰੱਬ ਦੇ ਰੰਗ ਹੀ ਆ, ਜਿਹੜਾ ਬਚਾਈ ਆਣ ਡਿਆ ਫਸਲ। ਨਹੀਂ ਤੇ ਜਿੱਦਾਂ ਮੀਂਹ ਨਾ ਪੈਂਦੇ ਤੇ ਝੋਨਾ ਸੁੱਕ ਜਾਣਾ ਸੀਗਾ।
ਉਹਨਾਂ ਨੂੰ ਤਾਂ ਠੇਕਾ ਦਿੱਤਾ ਪਿਆ ਤੇ ਆਪਣੀ ਪੈਲੀ ਮੁੜ ਕੇ ਝੋਨਾ ਕਿੱਥੋਂ ਲੈਣਾ ਸੀ?
ਹਾਂ, ਹੁਣ ਬੋਰ ਕਰਾਉਣ ਦੇ, ਚੱਲ ਮੀਂਹ ਪਈ ਜਾਂਦਾ।
ਵਧੀਆ ਫਸਲ ਮਹਾਰਾਜ ਹਰ ਕਿਸੇ ਦੀ ਚੰਗੀ ਚੰਗੀ ਫਸਲ ਆਵੇ ਤੇ ਕਿਸੇ ਦੇ ਪੈਰਾਂ ਪਿੱਛੇ ਮਹਾਰਾਜ ਸਾਡਾ ਵੀ ਕਰ ਦੇ ਝੋਨਾ।
ਹੋਰ ਹੋਰ, ਕਰਨ ਵਾਲਾ ਸਭ ਕੁਛ ਆਪੇ ਹੀ ਆ ਪਰਮਾਤਮਾ।
ਮਹਾਰਾਜ ਸਾਰਿਆਂ ਦਾ ਲਿਆਵੇ, ਸਾਰਿਆਂ ਦੇ ਬੱਚੇ ਰਾਜੀ ਰਹਿਣ।
ਬਾਪੂ ਕੀ ਖਾਣ ਡਿਆ, ਅਮਰੂਦ? ਹੈਂ ਬਾਪੂ?
ਬਾਪੂ ਚਾਟ ਬਣਾ ਕੇ ਖਾਣ ਡਿਆ।
ਲਓ ਜੀ, ਦੇਖੋ ਮੌਸਮ। ਮੈਂ ਚੱਲਾਂ ਵਾਂ ਜੀ ਹੁਣ ਸਿਲੰਡਰ ਲੈਣ। ਇਹ ਹੋ ਗਿਆ ਖਾਲੀ। ਇੱਥੇ ਆਪਣੇ ਅੱਡੇ ਤੇ ਹੀ ਆ ਜਾਣੀ ਗੁਰਦੁਆਰੇ ਲਾਗੇ ਗੱਡੀ। ਕੰਮ ਖਰਾਬ ਆ। ਹਾਂ, ਸਹੀ ਆ। ਮੀਂਹ ਵੀ ਨਹੀਂ ਹਟਣ ਡਿਆ। ਗੱਡੀ ਆ ਜਾਣੀ ਆਪਣੇ ਅੱਡੇ ਤੇ ਹੀ। ਹਾਂਜੀ, ਹਾਂਜੀ। ਲਓ ਜੀ, ਲੈ ਆਂਦਾ ਆਪਾਂ ਸਿਲੰਡਰ, ਰੱਖ ਦਈਏ ਹੁਣ ਅੰਦਰ। 860 ਰੁਪਏ ਦਾ ਭਰਿਆ ਮੈਂ ਤਾਂ।
ਏਦਾਂ ਹੀ ਭਰਦੇ ਆ।
832 ਰੁਪਏ ਰੇਟ ਆ, 28 ਰੁਪਏ ਕਿਰਾਇਆ। ਲਓ ਜੀ, ਦੇਖੋ ਕਿੰਨੀ ਤੇਜ਼ ਤੇਜ਼ ਹਵਾ ਚੱਲ ਪਈ ਹੁਣ। ਅੱਜ ਤੇ ਮੁੜ ਮੁੜ ਕੇ ਮੀਂਹ ਆਉਣ ਡਿਆ, ਕਦੀ ਹਟ ਜਾਂਦਾ, ਕਦੀ ਆ ਜਾਂਦਾ। ਬੱਚਿਆਂ ਦੇ ਆਉਣ ਦਾ ਵੀ ਟਾਈਮ ਹੋ ਗਿਆ ਸਕੂਲੋਂ। ਆ ਗਏ ਬੱਚੇ, ਆ ਗਏ। ਆ ਵੀ ਭੱਜ ਕੇ ਆ ਜਾ ਓਏ, ਭੱਜ ਆ, ਭੱਜ ਆ ਇੱਧਰ ਨੂੰ। ਭੱਜ ਕੇ ਆ ਜਾ, ਭੱਜ ਕੇ।
Hello guys.
ਭੱਜੇ ਚਲੋ, ਭੱਜੇ ਚਲੋ, ਸ਼ਾਬਾਸ਼। ਆ ਛਤਰੀ ਲੈ ਲਾ ਓਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾਣੀ ਮੁੱਕਿਆ ਵਾ, ਸਵੇਰ ਦੀ ਬੱਤੀ ਨਹੀਂ ਆਈ ਪੁੱਤ।
ਸਤਿ ਸ੍ਰੀ ਅਕਾਲ ਜੀ। ਜਿਆਦੀ ਪੜ੍ਹਾਈ।
ਰੈੱਡ।
ਸਤਿ ਸ਼੍ਰੀ ਅਕਾਲ। ਮੇਰੇ ਪੁੱਤ ਸੋਹਣੇ ਆ।
ਅੱਜ ਸਕੂਲ ਬੱਚਿਓ?
ਵਧੀਆ।
ਹੈਂ ਮਨ?
ਅਸੀਂ ਤੇ ਪੱਖੇ ਨਹੀਂ ਚਲਾਏ।
ਨਹੀਂ, ਕਿਤੋਂ ਬੱਸ ਲੇਟ।
ਲਾਈਟ ਹੈਗੀ ਸੀ ਤੁਹਾਡੇ ਸਕੂਲੇ? ਅੱਛਾ, ਨਾਲ ਜਨਰੇਟਰ ਚਲਾ ਲੈਂਦੇ ਹੁੰਦੇ ਹਨਾ।
ਨਹੀਂ, ਅੱਜ ਬੱਸ ਲੇਟ ਆਈ ਸੀ ਸਕੂਲੋਂ ਤੇ ਤੁਸੀਂ ਪਹੁੰਚੇ ਕਦੋਂ? ਤੇ ਤੁਹਾਡੀ ਅਟੈਂਡੈਂਸ ਲੱਗ ਗਈ?
ਅਸੈਂਬਲੀ ਸਟਾਰਟ ਸੀ ਤੇ ਸਾਡੀ ਬਾਅਦ ਚ ਲੱਗੀ ਅਟੈਂਡੈਂਸ। ਸਾਰੇ ਬੱਚਿਆਂ ਦੀ, ਸਾਡੇ ਇਕੱਲੇ ਦੀ ਨਹੀਂ।
ਤੇਰੇ ਬੱਸ 'ਚ ਸਾਰੇ?
ਨਹੀਂ, ਉਹਨਾਂ ਦੀ।
ਨਹੀਂ, ਤੁਸੀਂ ਲੇਟ ਸੀਗੀ ਸਾਰੀ ਬੱਸ ਤੁਹਾਡੀ।
ਨਾ।
ਹਾਂ।
ਪਤਾ ਸਾਡੀ ਲੱਗਦੀ ਲੇਟ ਆ।
ਹਾਂ।
ਅੱਛਾ, ਰੋਜ਼ ਹੀ ਲੇਟ ਲੱਗਦੀ ਅਟੈਂਡੈਂਸ?
ਜ਼ੀਰੋ ਪੀਰੀਅਡ ਤੇ ਹਨਾ, ਉਹ ਜਿਹੜੇ ਬੱਚੇ ਗਏ ਹੁੰਦੇ ਨੇ ਹਾਂ।
ਪ੍ਰੈਕਟਿਸ ਕਰਨ ਲਈ।
ਮੈਂ ਕਿਹਾ 7:45 ਤੇ ਬੱਸ ਆਈ ਆ, ਅੱਧਾ ਘੰਟਾ ਲੇਟ ਆਈ ਬੱਸ। ਮੈਂ ਕਿਹਾ ਛੁੱਟੀ ਹੋ ਗਈ।
ਪਰ ਅੱਜ ਮੀਂਹ ਸਾਰਾ ਦਿਨ ਹੀ ਪਿਆ ਹਨਾ, ਤੁਹਾਡੇ ਉੱਥੇ ਪੈਂਦਾ ਰਿਹਾ ਸਕੂਲੇ ਵੀ?
ਹਾਂਜੀ।
ਸਾਰਾ ਦਿਨ ਹੀ ਪਿਆ? ਥੋੜਾ ਥੋੜਾ ਇਦਾਂ ਹੀ ਪੈਂਦਾ ਜਿੱਦਾਂ ਆਪਣੇ ਪੈਂਦਾ ਥੋੜਾ ਥੋੜਾ।
ਹਾਂਜੀ।
ਚਲੋ ਫਿਰ ਲਾਓ ਕੱਪੜੇ, ਪਾਓ ਦੂਜੇ।
ਪਾਣੀ ਰੁਕਿਆ, ਫਿਰ ਤਾਂ ਐਂ ਚੂੰ ਕਰਕੇ ਆਇਆ ਪਾਣੀ।
ਖਾ ਲਓ, ਕੱਪੜੇ ਚੇਂਜ ਕਰਕੇ ਤੇ ਦੁੱਧ ਦੁੱਧ ਪੀਓ, ਰੋਟੀ ਪਾਣੀ ਛਕੋ ਫਿਰ। ਲਓ ਜੀ, ਆਪਣੇ ਹੁੰਦੇ ਆ ਬੋਰ ਉੱਥੇ ਮੰਡ ਕਰਾਉਣ ਦੇ ਸੀ। ਵੇਖੋ, 150 ਫੁੱਟ ਤੋਂ ਥੱਲਿਓਂ ਨਿਕਲੇ ਆ ਪੱਥਰ, ਕਿੰਨੇ ਵਧੀਆ ਵਧੀਆ ਨਿੱਕੇ ਨਿੱਕੇ।
ਆ ਕੋਈ ਹੁਣ ਏਦਾਂ ਦੇ ਪੱਥਰ ਹੀ ਹੋਊਗਾ।
ਤੇ ਇੱਕ ਆਹ ਚੀਜ਼ ਨਿਕਲੀ, ਇਹ ਪਤਾ ਨਹੀਂ ਕੀ ਆ।
ਪਰਤ ਜਿਹੀ ਇਹਦੀ ਬਣੀ ਮੈਨੂੰ ਲੱਗਦਾ, ਜਾਂ ਕੋਈ ਹੈਗਾ ਵਾ ਉਹ ਆ।
ਕੋਈ ਧਾਤ ਜਿਹੀ ਲੱਗਦੀ ਜਿੱਦਾਂ ਹਨਾ ਆਹ।
ਹਾਂ ਹਾਂ, ਉਹੀ ਹੀ ਤੈਨੂੰ ਕਹਿੰਦਾ ਪੁਰਾਣੇ ਜ਼ਮਾਨੇ ਦੀਆਂ ਕੋਈ ਹਨਾ।
ਆਹ ਟੁੱਟ ਗਿਆ ਇਹਦੇ ਨਾਲੋਂ ਹਿੱਸਾ ਥੋੜਾ ਜਿਹਾ।
ਏਦਾਂ ਲੱਗਦੀ ਜਿੱਦਾਂ ਕੋਈ ਮੂਰਤੀ ਪੁਰਾਣੇ
ਕਿਸੇ ਦੀ ਚੱਪਣੀ ਜਿਹੀ ਕੋਈ ਮਤਲਬ ਟੁੱਟਿਆ ਵਾ ਕਿਸੇ ਚੀਜ਼।
ਨਹੀਂ, ਅੱਧਾ ਜਿੱਦਾਂ ਬੋਰ ਕਰਦੇ ਨਾ, ਉਹਨੇ ਤੋੜੀ ਆ ਮਸ਼ੀਨ ਨੇ। ਆਹ ਤੇ ਹੁਣ ਟੁੱਟ ਗਈ ਮੇਰੇ ਕੋਲ।
ਜਿੱਦਾਂ ਪਹਿਲਾਂ ਪੁਰਾਣੇ ਸਮਿਆਂ 'ਚ ਮੂਰਤੀਆਂ ਬਣਾਈਆਂ ਹੁੰਦੀਆਂ ਸੀ ਡਿਜ਼ਾਈਨ ਦੀਆਂ।
ਆਹ ਵੀ ਆਹ ਇਦਾਂ ਟੁੱਟ ਗਈ ਹੁਣ, ਇਦਾਂ ਹੈਗੀ।
ਨਹੀਂ, ਇੰਨੀ ਥੱਲੇ 150 ਫੁੱਟ, 150 ਪਹੁੰਚਿਆ ਪਿਆ ਬੋਰ।
ਉੱਥੇ ਅੜ ਗਿਆ ਉਹ ਬੋਰ, ਅਜੇ ਹੋਣ ਨਹੀਂ ਦਿਆ ਅੱਗੇ। ਵੇਖੋ, ਇਹ ਕਿਹੋ ਜਿਹੀ ਚੀਜ਼ ਨਿਕਲੀ ਥੱਲਿਓਂ। ਤੇ ਆਹ ਪੱਥਰ ਵੇਖੋ ਇੱਕ, ਆਹ ਵਾਈਟ ਕਲਰ ਦਾ ਕਿੰਨਾ ਵਧੀਆ। ਆਹ ਐਨ ਵੇਖ ਲੈ ਕਿੰਨਾ ਘੈਂਟ ਆ, ਨਿੱਕੇ ਨਿੱਕੇ।
ਸੋਹਣੇ ਬੜੇ।
ਅੱਜ ਥੋੜੀ, ਅੱਜ ਤੇ ਮੀਂਹ ਪੈਣ ਡਿਆ, ਅੱਜ ਨਹੀਂ ਕਰਨ ਦੇ ਬੋਰ।
ਉੱਥੇ ਬਣਾਉਣੀ ਸੀ ਵੀਡੀਓ ਯਾਰ।
ਉੱਥੇ ਜਾਣਾ ਮੈਂ ਵੇਖਣ ਇੱਕ ਵਾਰੀ ਫੇਰ, ਇਹਦਾ ਨਾਲ ਦਾ ਹਿੱਸਾ ਸ਼ਾਇਦ ਲੱਭ ਹੀ ਜਾਵੇ ਅੱਧਾ ਜੇ।
ਹੋਰ ਕਿਸੇ ਹੋਣਾ ਉੱਥੇ। ਇਹ ਹੋਇਆ।
ਨਹੀਂ, ਚਾਕਲੇਟ ਵਾ।
ਨਾ, ਅਮਰੂਦ ਭੁੰਨ ਕੇ ਖਵਾਇਆ। ਇਹ ਕਾਹਦੇ ਲਈ ਆ?
ਪੁੱਤ, ਕਿਸੇ ਨੂੰ ਖੰਘ ਲੱਗੀ ਹੋਵੇ ਜਿੱਦਾਂ ਸੁੱਕੀ ਜਾਂ ਰੇਸ਼ਾ, ਤੇ ਅਮਰੂਦ ਕੋਲਿਆਂ ਦੇ ਉੱਤੇ ਬਿਲਕੁਲ ਸਾੜ ਕੇ ਤੇ ਉਹਨੂੰ ਪੀਸ ਕੇ ਤੇ ਅੱਧਾ ਕੁ ਚਮਚਾ, ਉਹ ਸਵਾਹ ਵਰਗੀ ਬਣ ਜਾਂਦੀ, ਤੇ ਸ਼ਹਿਦ 'ਚ ਮਿਲਾ ਕੇ ਤੇ ਬੱਚੇ ਨੂੰ ਦਿਓ ਜਾਂ ਆਪ ਖਾਓ ਤੇ ਠੀਕ ਹੋ ਜਾਂਦਾ।
ਨਵ, ਕਿੱਦਾਂ, ਸਵਾਦ ਆ?
ਨਵ ਖਾ ਕੇ ਹਟੀ ਆ ਤੇ ਸ਼ੁਕਰ ਕੀਤਾ ਬੱਤੀ ਆਈ ਆ ਸਾਡੇ ਇੱਧਰ। ਰੂਪਨ ਲੱਗੀ ਪਈ ਖਾਣ। ਰੂਪਨ ਨੂੰ ਵੇਖ ਲੈ, ਸਵਾਦ ਲੱਗਦਾ ਨਵ। ਨਵ ਵੇਖ ਉਧਰ, ਉਹ ਵੇਖ ਖਾਂਦੀ ਕਿੰਨੇ ਮਜ਼ੇ ਨਾਲ। ਤੂੰ ਕਹਿੰਦੀ ਮੈਨੂੰ ਸਵਾਦ ਨਹੀਂ ਲੱਗਾ। ਉਹ ਉਦਾਂ ਹੀ ਖਾਈ ਜਾਂਦੀ, ਵੇਖ ਲੈ ਹੋਏ।
ਇਹਨਾਂ ਵਾ ਕੱਚੇ ਅਮਰੂਦ ਖਾ ਖਾ ਕੇ ਖੰਘ ਲਵਾ ਲਈ ਆ।
ਉਹ ਵੇਖ, ਉਹਨੂੰ ਨਹੀਂ ਕੁਝ ਵੀ ਹੁੰਦਾ।
ਸਾਰੀ ਦਿਹਾੜੀ ਅਮਰੂਦ ਖਾ ਖਾ ਖੰਘ ਲਵਾਈ ਆ ਤੇ ਅਮਰੂਦ ਨਾਲ ਹੀ ਹਟਾਉਣੀ ਆ।
ਹੁਣ ਅਮਰੂਦ ਨੇ ਹਟਾਉਣੀ ਆ।
ਤੇ ਫਿਰ ਤਾਂ ਤੈਨੂੰ
ਲੈ ਵੀ ਬੱਤੀ ਆ ਗਈ ਆ ਤੇ ਹੁਣ ਕੱਪੜੇ ਧੋਣ ਲੱਗੇ ਆ। ਸ਼ਾਮਾਂ ਦੇ ਵੱਜ ਗਏ। ਉੱਪਰ ਕਿੰਨਾ ਟਾਈਮ ਹੋਇਆ? 4:30 ਕਿ 5 ਵੱਜ ਗਏ? 4:30 ਹੋ ਗਏ ਆ ਤੇ ਮੀਂਹ ਹਜੇ ਤਾਈਂ ਪਈ ਜਾਂਦਾ। ਅੱਜ ਸਾਰਾ ਦਿਨ ਹੀ ਨਿੱਕੀ ਨਿੱਕੀ ਕਿਣਮਿਣ ਜਿਹੀ ਹੋਈ ਗਈ, ਅੱਜ ਮੀਂਹ ਨਹੀਂ ਹਟਿਆ। 4:45 ਹੋ ਗਏ ਆ। ਮੌਸਮ ਚੈੱਕ ਕਰੋ ਤੁਸੀਂ, ਸ਼ਾਨਦਾਰ ਹੋ ਗਿਆ। ਹੁਣ ਤੈਨੂੰ ਸਵਾਦ ਆਇਆ ਵਾ?
ਮਗਰੋਂ ਆਇਆ। ਜਾਂ ਉਹਨੂੰ ਜਾਣਾ ਮੈਂ ਨਾ ਤੂੰ ਰੱਖ।
ਕਹਿੰਦੇ ਕਰੰਟ ਆਉਂਦਾ ਉਹਦੇ, ਕਿਹਦੇ ਕਿਹਦੇ ਚ ਆਉਂਦਾ ਕਰੰਟ? ਦੇਖੀ ਦੱਸੀ। ਆਉਂਦਾ ਡੈਡੀ ਬੜਾ ਜ਼ਿਆਦਾ ਸੱਚੀ।
ਮੈਨੂੰ ਆ ਕਰੰਟ ਪਿਆ ਵਾ।
ਆ ਵੇਖ ਜਗ ਪਿਆ ਈ ਉਹ।
ਹਰਵੀਰ, ਹੱਥ ਨਾ ਲਾਈ।
ਆਉਂਦਾ ਵਾ, ਇਹਨੂੰ ਹੱਥ ਨਾ ਲਾਇਓ, ਸੱਚੀ ਆਉਂਦਾ।
ਮੈਨੂੰ ਆ ਕਰੰਟ ਪਿਆ ਵਾ, ਮੈਂ ਬਟਨ ਨੱਪਿਆ ਤੇ ਮੈਨੂੰ ਕਰੰਟ ਪੈ ਗਿਆ ਵਾ।
ਤੂੰ ਹੱਥ ਨਾ ਲਾਈ ਹੁਣ, ਪਾਣੀ ਪੂਣੀ ਪਿਆ ਵਾ ਵਿੱਚ।
ਆਉਂਦਾ ਯਾਰ ਕਰੰਟ।
ਮੈਨੂੰ ਅੱਜ ਹੀ ਪਿਆ ਵਾ।
ਲਓ ਜੀ, ਸ਼ਾਮਾਂ ਦੇ ਹੋਏ ਆ 6:30 ਤੇ ਆਪਾਂ ਚੱਲੇ ਮਾੜਾ ਜਿਹਾ ਪੰਡਾਲ ਬੇੜ ਨੂੰ, ਕੰਮ ਆ ਥੋੜਾ ਜਿਹਾ। ਇੱਕ ਥੋੜਾ ਮੇਰਾ ਗਲਾ ਦੁਖਦਾ ਵਾ, ਉਹ ਦਵਾਈ ਲਿਆਉਣੀ ਆ, ਜ਼ੁਕਾਮ ਜਿਹਾ ਹੋਇਆ ਵਾ। ਤੇ ਮੀਂਹ ਪੈਣ ਦਿਆ ਅੱਜ, ਮੀਂਹ ਹਟਿਆ ਨੀ ਗਾ ਸਵੇਰ ਦਾ ਹੀ। ਆ ਵੀ ਚੱਲਾਂ ਨਾਲ, ਕਹਿੰਦਾ ਮੈਂ ਵੀ ਜਾਣਾ।
ਹੈਲੋ।
ਅੱਜ ਪੂਰੀ ਝੜੀ ਲੱਗੀ ਪਈ ਆ, ਵੇਖ ਸਕਦੇ ਤੁਸੀਂ। ਵੀਰਵਾਰ ਇਹਦਾ ਦਿਨ ਆ ਤੇ ਵੀਰਵਾਰ ਦੀ ਅੱਜ ਝੜੀ ਲੱਗੀ ਆ। ਮੱਥਾ ਟੇਕ ਕੇ ਚੱਲੀਏ ਬਾਬੇ ਦੇ। ਤੂੰ ਟੇਕਿਆ ਕਿ ਨਹੀਂ? ਨਹੀਂ ਗਿਆ? ਚੱਲ ਆ ਜਾ ਚੱਲੀਏ।
ਚਲੋ।
ਕਰੋ ਦਰਸ਼ਨ ਜੀ ਬਾਬਾ ਸ਼ਾਹ ਫਰੋਜ਼ ਜੀ ਦੇ। ਜੈ ਲੱਖ ਦਾਤਾ ਪੀਰ। ਜੈ ਬਾਬੇ ਦੀ, ਮਿਹਰ ਕਰੇ ਸੱਚੇ ਪਾਤਸ਼ਾਹ। ਜੈ ਬਾਬੇ ਦੀ, ਮਿਹਰ ਕਰੇ ਸੱਚੇ ਪਾਤਸ਼ਾਹ। ਆਸ਼ੀਰਵਾਦ।
ਲਿਆਓ ਜੀ, ਪ੍ਰਸ਼ਾਦ ਦਵੋ। ਮੇਰੇ ਲਈ ਵੀ ਲੈ ਲਾ ਅਭੀ ਥੋੜ੍ਹਾ ਜਿਹਾ। ਅਭੀ ਥੋੜ੍ਹਾ ਜਿਹਾ ਮੇਰੇ ਲਈ ਵੀ ਲੈ ਲਈਂ। ਅਭੀ ਇਹ ਚੋਂ ਹੀ ਦੇ ਦੀਂ। ਇਹ ਬਾਬਾ ਜੀ ਦਾ ਧੂਣਾ ਦੇਖੋ, ਕਰੋ ਦਰਸ਼ਨ। ਅਭੀ ਮੈਨੂੰ ਵੀ ਦੇ ਦੇ ਥੋੜ੍ਹਾ ਜਿਹਾ ਪ੍ਰਸ਼ਾਦ, ਬਸ ਥੋੜ੍ਹਾ ਜਿਹਾ ਲੈਣਾ ਮੈਂ। ਚੱਲੀਏ ਆਪਾਂ ਫਿਰ? ਆ ਜਾ। ਜੈ ਬਾਬਾ ਜੀ, ਮਿਹਰ ਕਰੋ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ। ਮੇਲਾ ਹੁੰਦਾ ਇੱਥੇ 13 ਹਾੜ ਨੂੰ ਹਰ ਸਾਲ। ਵਧੀਆ ਵਧੀਆ ਕਲਾਕਾਰ ਪਹੁੰਚਦੇ ਆ। ਐਤਕੀਂ ਇਹ ਕਬੱਡੀ ਦਾ ਮੈਚ ਵੀ ਕਰਾਇਆ ਸੀ ਪੂਰੇ NRI ਵੀਰਾਂ ਦੇ ਸਹਿਯੋਗ ਨਾਲ ਆਪਾਂ। ਮੀਂਹ ਦੇਖ ਸਕਦੇ ਆ ਤੁਸੀਂ, ਮੌਸਮ ਬਹੁਤ ਵਧੀਆ ਹੋਇਆ ਪਿਆ। ਉੱਥੇ ਚਿੱਕੜ ਹੈਗਾ, ਇਹ ਥੋੜ੍ਹਾ ਅੱਗੇ ਆ ਕੇ ਚੜ੍ਹਾਇਆ ਇਹਨੂੰ ਹੁਣ। ਚੱਲ ਚੱਲ ਜਲਦੀ ਕਰ। ਲਓ ਜੀ, ਆਪਾਂ ਚੱਲੇ ਹੁਣ ਪਨਾਲ ਪਿੰਡ ਨੂੰ। ਅਭੀ ਹੁਣ ਪ੍ਰਸ਼ਾਦ ਛਕਦਾ ਹੋਇਆ। ਮੈਂ ਹੁਣ ਦਵਾਈ ਲੈ ਕੇ ਤੇ ਮੁੜ ਆਉਣਾ ਵਾ। ਮੀਂਹ ਪੈਣ ਡਿਆ ਪੂਰੇ ਜ਼ੋਰਾਂ ਸ਼ੋਰਾਂ ਨਾਲ। ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਪਿੰਡ ਨੂੰ ਵਾਪਸ। ਵੇਖੋ ਕਿੱਦਾਂ ਬਿਜਲੀ ਚਮਕਦੀ, ਬੱਦਲ ਗਰਜਣ ਡਏ ਆ। ਮੀਂਹ ਬਹੁਤ ਤੇਜ਼ ਆ ਅੱਜ। ਅੱਜ ਸਵੇਰ ਦਾ ਹੀ ਇਦਾਂ ਲੱਗਾ ਪਿਆ। ਤੇ ਹੁਣ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆਂ ਆਪਾਂ। ਮੈਂ ਦਵਾਈ ਲੈ ਆਂਦੀ ਇੱਧਰ। ਤੇ ਅਭੀ ਲੱਗਾ ਲੈਪਟਾਪ ਚਲਾਉਣ, ਤੇ ਰੂਪਨ ਲੱਗੀ ਪਈ ਇੱਧਰ ਆਪਣਾ ਆਰਟ ਕਰਨ, ਜੋ ਵੀ ਕਰਦੀ ਆ। ਮਨ ਪੜ੍ਹਨ ਡਈ ਆ ਬਾਹਰ। ਤੇ ਆਪਾਂ ਲੱਗੇ ਆਂ ਹਜੇ ਰੋਟੀ ਪਾਣੀ ਛਕਣ। ਪਹਿਲਾਂ ਇੱਕ ਲੈਪਟਾਪ 'ਚ ਵੀਡੀਓ ਜਿਹੀ ਸੁੱਟਣੀ ਆ, ਉਹ ਸੁੱਟ ਲਈਏ। ਚਲਾ ਬਈ। ਹਾਂਜੀ ਦੋਸਤੋ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਹੋ ਗਏ ਜੀ ਫ੍ਰੀ ਹੁਣ। ਤੇ ਹੁਣ ਆਪਾਂ ਲੱਗੇ ਆਂ ਜੀ ਸੌਣ, ਕਿਉਂਕਿ ਰਾਤ ਦਾ ਵੇਲਾ ਹੋ ਗਿਆ ਤੇ ਮੀਂਹ ਹਜੇ ਪਈ ਜਾਂਦਾ। ਅੱਜ ਲਾਈਟ ਆਈ ਨਹੀਂ ਗੀ, ਇਨਵਰਟਰ ਦੇ ਸਹਾਰੇ ਹੀ ਅੱਜ ਸੌਣਾ ਪੈਣਾ। ਪਹਿਲਾਂ ਆਈ ਸੀਗੀ ਦੁਪਹਿਰੇ, ਮੇਰੇ ਖਿਆਲ ਨਾਲ 5 ਕੁ ਵਜੇ ਤੱਕ ਚੱਲੀ, ਉਸ ਤੋਂ ਬਾਅਦ ਫਿਰ ਕੱਟ ਲੱਗ ਗਿਆ ਵਾ, ਹੁਣ ਫਿਰ ਨਹੀਂ ਆਈ। ਤੇ ਚਲੋ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਧੰਨਵਾਦ।